ਕੀ ਕੋਈ ਮਨੁੱਖ ਆਪਣੇ ਆਪ ਨੂੰ ਬੁਰਾ ਆਖ ਸਕਦਾ ਹੈ ਤੇ ਦੂਸਰਾ ਨੂੰ ਚੰਗਾ ਆਖ ਸਕਦਾ ਹੈ? ਹਾਲਾਂਕਿ ਦੁਨੀਆ ਦੇ ਅੰਦਰ ਕੋਈ ਵੀ ਇਹੋ ਜਿਹਾ ਸ਼ਖਸ ਨਹੀਂ ਜਿਹੜਾ ਆਪਣੇ ਆਪ ਨੂੰ ਬੁਰਾ ਕਹੇ ਤੇ ਦੂਸਰੇ ਨੂੰ ਚੰਗਾ ਕਹੇ। ਹਰ ਕੋਈ ਚਾਹੁੰਦਾ ਏ ਮੈਂ ਚੰਗਾ ਏ ਤੇ ਦੂਸਰਾ ਬੁਰਾ ਹੈ। ਪਰ ਜਦੋਂ ਅਸੀਂ gurbani ਨੂੰ ਪੜ੍ਹਦੇ ਹਾਂ ਤੇ ਭਗਤ ਕਬੀਰ ਜੀ ਇਹੋ ਜਿਹਾ ਨਕਸ਼ਾ ਸਾਡੇ ਸਨਮੁਖ ਰੱਖਦੇ ਨੇ ਕਿ ਆਪਣੇ ਆਪ ਨੂੰ ਬੁਰਾ ਕਹਿਣਾ, ਦੂਸਰੇ ਨੂੰ ਚੰਗਾ ਕਹਿਣਾ, ਔਰ ਇਹ ਗੁਣ ਉਹਦੇ ਵਿੱਚ ਹੀ ਆ ਸਕਦਾ ਹੈ ਜਿਹਦੇ ਅੰਦਰ ਹਉਮੈ ਨਹੀਂ ਹੈ। ਹਉਮੈ ਬਹੁਤ ਸਾਰੇ ਰੂਪ ਬਣ ਬਣ ਕੇ ਮਨੁੱਖ ਦੇ ਕੋਲ ਆਉਂਦੀ ਹੈ ਅਤੇ ਮਨੁੱਖ ਨੂੰ ਹਉਮੈ ਦੇ ਵਿੱਚ ਆਪਣੇ ਆਪ ਨੂੰ ਵੱਡਾ ਅਖਵਾਉਣਾ, ਆਪਣੇ ਆਪ ਨੂੰ ਚੰਗਾ ਅਖਵਾਉਣਾ ਤੇ ਦੂਸਰੇ ਨੂੰ ਮਾੜਾ ਅਖਵਾਉਣਾ ਹਉਮੈ ਦੇ ਵਿੱਚ ਲੱਗਦਾ ਹੈ। ਪਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਆਪਣੇ ਆਪ ਨੂੰ ਮਾੜਾ, ਦੂਸਰੇ ਨੂੰ ਚੰਗਾ ਅਖਵਾਉਣ ਲੱਗ ਪਵੇ, ਸੱਚ ਜਾਣਿਓ ਉਹਦੇ ਅੰਦਰ ਹਉਮੈ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਗਈ ਹੈ, ਉਹਨੇ ਨਿਮਰਤਾ ਧਾਰਨ ਕਰ ਲਈ ਹੈ। ਤੇ ਅੱਜ ਦੇ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਇਹੀ ਸਮਝਾਉਣਾ ਕਰਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਭਗਤ ਕਬੀਰ ਜੀ ਕਹਿੰਦੇ ਨੇ ਮੈਂ ਸਭ ਨਾਲੋਂ ਮਾੜਾ ਹਾਂ, ਹਰੇਕ ਜੀਵ ਮੇਰੇ ਨਾਲੋਂ ਚੰਗਾ ਏ। ਜਿਸ ਜਿਸ ਮਨੁੱਖ ਨੇ ਵੀ ਇਸ ਤਰ੍ਹਾਂ ਦੀ ਸੂਝ ਪ੍ਰਾਪਤ ਕਰ ਲਈ, ਉਹ ਵੀ ਮੈਨੂੰ ਆਪਣਾ ਮਿੱਤਰ ਮਾਲੂਮ ਹੁੰਦਾ ਹੈ, ਮੈਨੂੰ ਮਿੱਤਰ ਜਾਪਦਾ ਹੈ। ਸਭ ਤੇ ਹਮ ਬੁਰੇ, ਹਮ ਤਜ ਮੈਨੂੰ ਛੱਡ ਕੇ ਭਲੋ ਸਭ ਕੋਏ, ਸਾਰੇ ਭਲੇ ਨੇ। ਜਿਨ ਐਸਾ ਕਰ ਬੂਝਿਆ, ਜਿਨ੍ਹਾਂ ਨੇ ਮਨ ਵਿੱਚ ਇਹ ਅਹਿਸਾਸ ਕਰ ਲਿਆ, ਮੀਤ ਹਮਾਰਾ ਸੋਏ, ਮੀਤ ਦਾ ਮਤਲਬ ਮਿੱਤਰ, ਉਹ ਮੇਰਾ ਮਿੱਤਰ ਬਣ ਗਿਆ। ਕਿਉਂਕਿ ਮਨੁੱਖ ਦੀ ਇਹ ਹਾਲਾਤ ਹੈ। ਸਤਿਗੁਰੂ ਜੀ ਕਹਿੰਦੇ ਨੇ ਬਾਣੀ ਦੇ ਅੰਦਰ, ਭਗਤ ਕਬੀਰ ਜੀ ਵੀ ਇਹ ਗੱਲ ਕਹਿੰਦੇ ਨੇ, ਆਪਸ ਕੋ ਦੀਰਘ ਕਰ ਜਾਣੈ। ਦੀਰਘ ਦਾ ਮਤਲਬ ਵੱਡਾ। ਹਰੇਕ ਮਨੁੱਖ ਆਪਣੇ ਆਪ ਨੂੰ ਜਿਹੜਾ ਹੈ ਉਹ ਵੱਡਾ ਕਰਕੇ ਜਾਣਦਾ ਹੈ। ਔਰਨ ਕੋ ਲਗ ਮਾਤ, ਮਾਤ ਦਾ ਮਤਲਬ ਛੋਟਾ। ਹੋਰਨਾਂ ਨੂੰ ਮਨੁੱਖ ਜਿਹੜਾ ਹੈ ਨਾ ਉਹ ਛੋਟਾ ਕਰਕੇ ਮੰਨਦਾ ਹੈ। ਤੇ ਨਾਲ ਭਗਤ ਕਬੀਰ ਜੀ ਕਹਿੰਦੇ ਨੇ, ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜਕ ਜਾਤ। ਜਿਹੜੇ ਮਨੁੱਖ ਆਪਣੇ ਆਪ ਨੂੰ ਬਹੁਤ ਵੱਡੇ ਸਮਝਦੇ ਨੇ ਤੇ ਦੂਸਰੇ ਨੂੰ ਜਿਹੜਾ ਹੈ ਉਹ ਛੋਟਾ ਸਮਝਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਦੇ ਕਾਰਨ ਜਿਹੜੇ ਮਨੁੱਖ ਵੀ ਆਪਣੇ ਆਪ ਨੂੰ ਵੱਡਾ ਸਮਝਦੇ ਨੇ ਤੇ ਦੂਸਰੇ ਨੂੰ ਛੋਟਾ ਸਮਝਦੇ ਨੇ, ਭਗਤ ਕਬੀਰ ਜੀ ਕਹਿਣ ਲੱਗੇ ਦੋਜ਼ਖ ਦਾ ਮਤਲਬ ਹੁੰਦਾ ਨਰਕ। ਮੈਂ ਉਹ ਨਰਕ ਦੇ ਵਿੱਚ ਜਾਂਦੇ ਹੋਏ ਵੇਖੇ ਨੇ, ਮੈਂ ਦੇਖੇ ਦੋਜ਼ਖ ਜਾਤ, ਉਹ ਦੋਜ਼ਖ ਦੇ ਵਿੱਚ ਗਏ ਨੇ। ਕਿਉਂਕਿ ਹਉਮੈ ਜਿਹੜੀ ਆ ਨਾ, ਉਹ ਰੱਬ ਦੇ ਨਾਲੋਂ ਤੋੜ ਦਿੰਦੀ ਹੈ। ਆਪਣੇ ਆਪ ਨੂੰ ਵੱਡਾ ਅਖਵਾਉਣਾ ਭਾਵੇਂ ਕਿ ਹਰੇਕ ਮਨੁੱਖ ਨੂੰ ਚੰਗਾ ਲੱਗਦਾ ਏ, ਪਰ ਭਗਤ ਕਬੀਰ ਜੀ ਨਿਰਣਾ ਦੇ ਦਿੰਦੇ ਨੇ ਕਿ ਜਿਹੜੇ ਵੀ ਹਉਮੈ ਵਿੱਚ ਜਾਂਦੇ ਨੇ ਉਹਦੀ ਰੱਬ ਦੇ ਨਾਲੋਂ ਦੂਰੀ ਪੈ ਜਾਂਦੀ ਹੈ। ਰੱਬ ਦੇ ਨਾਲੋਂ ਦੂਰੀ ਪੈਣ ਦਾ ਮਤਲਬ ਹੈ ਵੀ ਉਹ ਨਰਕਾਂ ਦੇ ਵਿੱਚ ਜਾਵੇਗਾ, ਭਾਵ ਜੰਮਦਾ ਤੇ ਮਰਦਾ ਰਹੇਗਾ। ਤੇ ਸਤਿਗੁਰ ਮਹਾਰਾਜ ਕਹਿੰਦੇ ਨੇ ਮੇਰਾ ਮਿੱਤਰ ਕਿਹੜਾ ਹੈ? ਸੋਈ ਹਮਾਰਾ ਮੀਤ ਜੋ ਹਰ ਗੁਣ ਗਾਵੈ ਸੋਏ, ਹਰ ਨਾਮ ਬਿਨਾ ਮੈਂ ਅਵਰ ਨਾ ਕੋਏ। ਹਰੀ ਦੇ ਨਾਮ ਤੋਂ ਬਿਨਾ ਮੈਨੂੰ ਹੋਰ ਕੋਈ ਚੰਗਾ ਨਹੀਂ ਲੱਗਦਾ। ਉਹ ਮੇਰਾ ਮਿੱਤਰ ਹੈ ਜਿਹੜਾ ਹਰੀ ਦੇ ਗੁਣ ਜਿਹੜਾ ਹੈ ਨਾ ਉਹ ਗਾਉਂਦਾ ਹੈ। ਤੇ ਭਗਤ ਕਬੀਰ ਜੀ ਵੀ ਅੱਜ ਦੇ ਪਾਵਨ ਮੁਬਾਰਕ ਬਚਨ ਵਿੱਚ ਕਹਿੰਦੇ ਨੇ, ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਐਸਾ ਧਾਰਨ ਕਰ ਲਿਆ, ਮਾਲੂਮ ਕਰ ਲਿਆ, ਉਹ ਮੇਰਾ ਮਿੱਤਰ ਹੈ। ਫਿਰ ਨਾਲ ਦੇ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ। ਭਗਤ ਕਬੀਰ ਜੀ ਕਹਿੰਦੇ ਨੇ ਹਉਮੈ ਜਿਹੜੀ ਹੈ ਨਾ, ਮੈਨੂੰ ਭਰਮਾਉਣ ਵਾਸਤੇ ਕਈ ਤਰੀਕਿਆਂ ਦੇ ਨਾਲ ਕਈ ਵੇਸ ਧਾਰਨ ਕਰਕੇ ਆਈ, ਕਈ ਸ਼ਕਲਾਂ ਦੇ ਵਿੱਚ ਆਈ। ਅਨਕ ਕਰੇ ਕਰ ਭੇਸ, ਅਨਕ ਦਾ ਮਤਲਬ ਬਹੁਤ ਤਰੀਕਿਆਂ ਦੇ ਨਾਲ। ਹਮ ਰਾਖੇ ਗੁਰ ਆਪਣੇ, ਪਰ ਮੇਰੇ ਗੁਰੂ ਨੇ ਮੈਨੂੰ ਰੱਖ ਲਿਆ। ਉਨ ਕੀਨੋ ਆਦੇਸ਼, ਤੇ ਉਸ ਹਉਮੈ ਨੇ ਜਿਹੜਾ ਹੈ ਨਾ ਉਹ ਮੈਨੂੰ ਨਮਸਕਾਰ ਕਰ ਦਿੱਤੀ। ਭਾਵ ਹਉਮੈ ਜਿਹੜੀ ਸੀ ਨਾ ਉਹ ਨਿਮਰਤਾ ਦੇ ਵਿੱਚ ਤਬਦੀਲ ਹੋ ਗਈ। ਸਤਿਗੁਰ ਮਹਾਰਾਜ ਕਹਿੰਦੇ ਨੇ ਆਸਾ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ, ਇਹ ਜਿਹੜੀ ਹਉਮੈ ਆ ਨਾ ਉਹ ਅਨੇਕਾਂ ਤਰ੍ਹਾਂ ਦੇ ਵੇਸ ਬਣਾ ਕੇ ਆਉਂਦੀ ਹੈ। ਵੇਸ ਕਰੇ ਬਹਰੂਪ ਦਿਖਾਵੈ। ਹੁਣ ਹਉਮੈ ਹੀ ਆ ਨਾ, ਮਨੁੱਖ ਤੇ ਆਪਣੇ ਆਪ ਨੂੰ ਧਰਮੀ ਅਖਵਾਉਂਦਾ ਈ ਕਿ ਮੈਂ ਧਰਮੀ ਐ, ਰੋਜ਼ ਮੈਂ ਗੁਰਦੁਆਰਾ ਸਾਹਿਬ ਜਾਂਦਾ, ਪਰ ਚਾਰ ਲੋਕਾਂ ਨੂੰ ਇਹ ਵੀ ਗੱਲ ਕਹਵੇਗਾ ਖਲੋ ਕਰਕੇ ਕਿ ਮੈਂ ਤੇ ਨੰਗੇ ਪੈਰੀ ਜਾਂਦਾ ਹਾਂ, ਮੈਂ ਤੇ 4 ਵਜੇ ਜਾਂਦਾ ਹਾਂ, ਮੈਂ ਤੇ ਉਸ ਵੇਲੇ ਚਲਾ ਜਾਂਦਾ ਜਦੋਂ ਕੋਈ ਹੁੰਦਾ ਹੀ ਨਹੀਂ।
ਬਸ ਆਹੀ ਹਉਮੈ ਆ। ਲੋਕਾਂ ਨੂੰ ਦੱਸਣਾ ਵੀ ਮੈਂ 4 ਵਜੇ ਜਾਣਾ ਏ, ਜਦੋਂ ਮੈਂ ਜਾਂਦਾ ਉਦੋਂ ਕੋਈ ਹੁੰਦਾ ਨਹੀਂ, ਮੈਂ ਨੰਗੇ ਪੈਰੀ ਜਾਣਾ ਏ, ਇਹ ਹਉਮੈ ਹੈ। ਹੈ ਧਰਮੀ ਹੈ, ਕਰਮ ਧਰਮ ਦੇ ਕਰਦਾ ਏ, ਪਰ ਹਉਮੈ ਦੇ ਵਿੱਚ ਲਬਰੇਜ ਨੇ। ਇਹੀ ਹਉਮੈ ਕਈ ਤਰ੍ਹਾਂ ਦਾ ਵੇਸ ਧਾਰਨ ਕਰਕੇ ਆਉਂਦੀ ਹੈ। ਵੇਸ ਕਰੇ ਬਹੁ ਰੂਪ ਦਿਖਾਵੈ, ਗ੍ਰਹਿ ਵਸਨ ਨਾ ਦੇਈ ਵੱਖ ਵੱਖ ਭਰਮਾਵੈ। ਇਹ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਜਿਹੜਾ ਹੈ ਨਾ, ਉਹ ਵਸਣ ਨਹੀਂ ਜੇ ਦਿੰਦੀ। ਵੱਖ ਵੱਖ ਤਰ੍ਹਾਂ ਦੇ ਭਰਮ ਲਾ ਕੇ ਇਹ ਭਰਮਾਉਂਦੀ ਪਈ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਮਾਇਆ ਜਿਹੜੀ ਹੈ ਨਾ, ਇਹ ਹਉਮੈ ਜਿਹੜੀ ਹੈ, ਉਹ ਲੋਕਾਂ ਨੂੰ ਵੱਖ ਵੱਖ ਤਰ੍ਹਾਂ ਭਰਮਾਉਂਦੀ ਪਈ ਹੈ। ਪਰ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹਨਾਂ ਰੱਬ ਦੇ ਪਿਆਰਿਆਂ ਨੂੰ ਇਹ ਕੁਝ ਨਹੀਂ ਕਹਿ ਸਕਦੀ। ਕਿਉਂ? ਕਿਉਂਕਿ ਉਹਨਾਂ ਨੇ ਪਰਮੇਸ਼ਰ ਦੀ ਓਟ ਲਈ ਹੋਈ ਹੈ। ਗੌੜੀ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵੈ ਪ੍ਰਭ ਓਟ ਤੁਮਾਰੀ। ਪਰ ਸੰਤ ਜਨ ਭਾਵ ਗੁਰੂ ਦਾ ਪਿਆਰਾ ਜਿਹੜਾ ਹੈ ਨਾ, ਓਟ ਦਾ ਮਤਲਬ ਆਸਰਾ, ਉਹ ਮਾਲਕ ਦੇ ਆਸਰੇ ਦੇ ਵਿੱਚ ਜਿਉਂਦਾ ਹੈ। ਉਹ ਮਾਇਆ ਦੇ ਇਹਨਾਂ ਛਲਾਵਿਆਂ ਦੇ ਵਿੱਚ ਵਰਤਦਾ ਨਹੀਂ ਹੈ, ਮਾਇਆ ਦੇ ਛਲਾਵਿਆਂ ਦੇ ਵਿੱਚ ਫਸਦਾ ਨਹੀਂ ਹੈ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਨੇ, ਗਿਆਨੀ ਕੀ ਹੋਏ ਵਰਤੀ ਦਾਸ। ਜਿਹੜਾ ਗਿਆਨਵਾਨ ਮਨੁੱਖ ਹੈ ਨਾ, ਉਹ ਜਿਹੜੀ ਹਉਮੈ ਆ ਉਹਦੀ ਦਾਸ ਬਣ ਜਾਂਦੀ ਹੈ। ਗਿਆਨੀ ਕੀ ਹੋਏ ਵਰਤੀ ਦਾਸ, ਕਰ ਜੋੜੇ ਸੇਵਾ ਕਰੇ ਅਰਦਾਸ। ਉਹ ਤੇ ਹੱਥ ਜੋੜ ਕੇ, ਕਰ ਜੋੜੇ, ਕਰ ਦਾ ਮਤਲਬ ਹੱਥ, ਉਹ ਹੱਥ ਜੋੜ ਕੇ ਤੇ ਉਹਦੀ ਸੇਵਾ ਦੇ ਵਿੱਚ ਲੱਗ ਜਾਂਦੀ ਤੇ ਅੱਗੇ ਅਰਦਾਸ ਕਰਦੀ ਆ, ਬੇਨਤੀ ਹੈ ਜੋ ਤੂੰ ਕਰੇ, ਤੇ ਕਹਿੰਦੀ ਹੈ ਜੋ ਤੂੰ ਕਹੇ ਸੋ ਕਾਰ ਕਮਾਵਾਂ, ਜੋ ਤੂੰ ਕਹੇਂਗਾ ਮੈਂ ਉਹ ਕਾਰ ਕਮਾਵਾਂਗੀ। ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਨਾ, ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਉਹਦੇ ਨੇੜੇ ਇਹ ਹਉਮੈ ਜਿਹੜੀ ਆ ਨਾ ਉਹ ਆਉਂਦੀ ਨਹੀਂ ਹੈ, ਕਿਉਂਕਿ ਸਤਿਗੁਰੂ ਜੀ ਪਾਵਨ ਬਾਣੀ ਦੇ ਅੰਦਰ ਹਉਮੈ ਦਾ ਇਲਾਜ ਦੱਸ ਦਿੰਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ ਜਿਹੜੇ ਰੱਬ ਦੇ ਪਿਆਰੇ ਨੇ ਨਾ, ਸੰਤ ਜਨ ਨੇ ਨਾ, ਉਹਨਾਂ ਨੇ ਨੱਕ ਤੇ ਕੰਨ ਕੱਟ ਕੇ ਤੇ ਕੱਟ ਕੱਟ ਕੇ ਨਿੱਕੇ ਨਿੱਕੇ ਟੁਕੜੇ ਕਰਕੇ ਪਰੇ ਸੁੱਟ ਦਿੱਤਾ ਹੈ। ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਸੰਤਾਂ ਦੇ ਨਾਲ ਉਹਦਾ ਵੈਰ ਹੈ ਤੇ ਬਾਕੀ ਲੋਕ ਜਿਹੜੇ ਆ ਨਾ ਉਹ ਉਹਨੂੰ ਪਿਆਰ ਕਰਦੇ ਹਉਮੈ ਨੂੰ, ਪਰ ਸੰਤ ਜਨ ਨੱਕ ਵੀ ਕੱਟ ਦਿੰਦੇ ਤੇ ਕੰਨ ਵੀ ਕੱਟ ਦਿੰਦੇ, ਭਾਵ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਕਿਉਂਕਿ ਅਸੀਂ ਬਹੁਤਾ ਜੀਵਨ ਜਿਹੜਾ ਹੈ ਨਾ ਆਪਣਾ ਨੱਕ ਰੱਖਣ ਵਾਸਤੇ, ਤੇ ਆਪਣੇ ਕੰਨਾਂ ਦੇ ਰਾਹੀਂ ਕਿਸੇ ਦੀ ਕੋਲੋਂ ਸਿਫਤ ਸੁਣਨ ਵਾਸਤੇ ਜਿਹੜਾ ਹੈ ਨਾ, ਉਹ ਬਹੁਤ ਯਤਨ ਕਰਦੇ ਹਾਂ। ਅਸੀਂ ਇਹ ਸੋਚਦੇ ਰਹਿੰਦੇ ਹਾਂ ਵੀ ਜੇ ਮੈਂ ਆਹ ਨਾ ਨਾ ਕਰਾਂਗਾ ਮੇਰਾ ਨੱਕ ਕੱਟਿਆ ਜਾਏਗਾ, ਭਾਵ ਮੇਰਾ ਸਟੇਟਸ ਨੀਵਾਂ ਹੋ ਜਾਏਗਾ। ਜੇ ਮੈਂ ਆਹ ਨਾ ਕਰਾਂਗਾ ਤੇ ਚਾਰ ਲੋਕ ਮੈਨੂੰ ਕੀ ਕਹਿਣਗੇ। ਪਰ ਸਤਿਗੁਰੂ ਜੀ ਕਹਿੰਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ ਕਿ ਸੰਤਾਂ ਦੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਪਰੇ ਸੁੱਟ ਦਿੱਤਾ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਜਿਹੜਾ ਮਰਜ਼ੀ ਕੁਝ ਕਹਿੰਦਾ ਰਹੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਪਰਵਾਹ ਨਹੀਂ ਹੈ। ਤੇ ਭਗਤ ਕਬੀਰ ਜੀ ਕਹਿੰਦੇ ਨੇ ਸੰਤਨ ਕੀ ਬੈਰਨ, ਸੰਤ ਜਨਾਂ ਦੇ ਨਾਲ ਉਹਦਾ ਵੈਰ ਹੈ। ਤੀਨ ਲੋਕ ਕੀ ਪਿਆਰੀ, ਤਿੰਨ ਲੋਕ ਜਿਹੜੇ ਬਾਕੀ ਲੋਕ ਨੇ ਭਾਵੇਂ ਕਿ ਉਹਨਾਂ ਨੂੰ ਪਿਆਰ ਕਰਦੇ ਨੇ। ਤੇ ਭਗਤ ਕਬੀਰ ਜੀ ਅੱਜ ਦੇ ਸ਼ਲੋਕ ਵਿੱਚ ਕਹਿੰਦੇ ਨੇ, ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਇਹ ਹਉਮੈ ਕਈ ਵੇਸ ਧਾਰਨ ਕਰਕੇ, ਕਈ ਤਰ੍ਹਾਂ ਦਾ ਰੂਪ ਬਣਾ ਬਣਾ ਕੇ ਇਹ ਮੇਰੇ ਕੋਲ ਆਈ, ਪਰ ਮੇਰੇ ਗੁਰੂ ਨੇ ਮੈਨੂੰ ਰੱਖ ਲਿਆ ਇਹਦੇ ਕੋਲੋਂ। ਤੇ ਉਹੀ ਜਿਹੜੀ ਹਉਮੈ ਸੀ ਨਾ, ਉਹਨੇ ਮੈਨੂੰ ਨਮਸਕਾਰ ਕਰ ਦਿੱਤੀ। ਭਾਵ ਉਹੀ ਹਉਮੈ ਜਿਹੜੀ ਆ ਨਾ, ਉਹ ਨਿਮਰਤਾ ਬਣ ਗਈ। ਨਮਸਕਾਰ ਕਰਨ ਦਾ ਮਤਲਬ ਵੀ ਨਿਮਰਤਾ ਆ ਗਈ। ਸਤਿਗੁਰ ਕਿਰਪਾ ਕਰੇ ਅਸੀਂ ਹਉਮੈ ਮਾਰ ਕੇ ਲੋਕਾਂ ਦੀ ਪਰਵਾਹ ਕੀਤੇ ਬਗੈਰ ਆਪਣੀ ਜ਼ਿੰਦਗੀ ਨੂੰ ਗੁਰੂ ਚਰਨਾਂ ਦੇ ਨਾਲ, ਗੁਰੂ ਉਪਦੇਸ਼ਾਂ ਦੇ ਨਾਲ ਜੋੜੀਏ। ਫਿਰ ਭਗਤ ਕਬੀਰ ਜੀ ਜੋ ਸਾਨੂੰ ਰਸਤਾ ਦਿੰਦੇ ਨੇ, ਉਹ ਰਸਤੇ ਦੇ ਉੱਤੇ ਚੱਲ ਅਸੀਂ ਵੀ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਵਾਂਗੇ।